ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਧਰਤ ਲੁਕਾਈ ਨੂੰ ਤਾਰਦਿਆਂ ਹੋਇਆਂ ਇੱਕ ਨਗਰ ਦੇ ਵਿੱਚ ਪਹੁੰਚਦੇ ਨੇ। ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਨਾਲ ਨੇ ਸਤਿਗੁਰੂ ਮਹਾਰਾਜ ਦੀਆਂ ਦੇ। ਇੱਕ ਨਗਰ ਦੇ ਬਾਹਰ-ਬਾਹਰ ਪਹੁੰਚੇ ਤੇ ਇਸ ਨਗਰ ਦੇ ਲੋਕ, ਇਸਤਰੀਆਂ ਦਾ ਰਾਜ ਹੈ ਇਸ ਨਗਰ ਦੇ ਵਿੱਚ, ਤੇ ਜਾਦੂ ਟੂਣੇ ਬਹੁਤੇ ਕਰਦੀਆਂ ਨੇ। ਕਾਲੇ ਜਾਦੂ ਦੀਆਂ ਮਾਹਰ ਨੇ ਇਸ ਨਗਰ ਦੀਆਂ ਇਸਤਰੀਆਂ। ਨਗਰ ਦੇ ਬਾਹਰ-ਬਾਹਰ ਪਹੁੰਚੇ ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ, ਮੈਨੂੰ ਬੜੀ ਪਿਆਸ ਲੱਗੀ ਹੋਈ ਹੈ, ਜੇ ਆਪ ਜੀ ਕਿਰਪਾ ਕਰੋ ਤੇ ਮੈਂ ਨਗਰ ਦੇ ਵਿੱਚ ਜਾ ਕੇ ਕਿਸੇ ਘਰੋਂ ਜਲ ਛਕ ਆਵਾਂ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਲਾ ਮਰਦਾਨਿਆ, ਜਾ ਭਾਈ, ਜੇ ਪਿਆਸ ਲੱਗੀ ਹੈ ਤਾਂ ਜ਼ਰੂਰ ਜਲ ਛਕਿਆ ਤੇ ਜਲਦੀ ਵਾਪਸ ਆ ਜਾਵੀਂ। ਆਗਿਆ ਪਾ ਕੇ ਭਾਈ ਮਰਦਾਨਾ ਜੀ ਨਗਰ ਦੇ ਵਿੱਚ ਚਲੇ ਜਾਂਦੇ ਨੇ ਤੇ ਇੱਕ ਘਰ ਦੇ ਵਿੱਚ ਜਾ ਆਵਾਜ਼ਾਂ ਮਾਰਨਾ ਕੀਤਾ, ਭਾਈ ਕੋਈ ਹੈ ਜੋ ਜਲ ਛਕਾ ਸਕੇ? ਭਾਈ ਬੜੀ ਪਿਆਸ ਲੱਗੀ ਹੈ, ਬੜੀ ਪਿਆਸ ਲੱਗੀ ਹੈ, ਆਪ ਜੀ ਕਿਰਪਾ ਕਰੋ ਕਿ ਜਲ ਛਕਾ ਦੇਵੋ। ਭਾਈ ਮਰਦਾਨੇ ਨੇ ਆਵਾਜ਼ ਮਾਰੀ ਤੇ ਇਸ ਘਰ ਦੀ ਮਾਲਕ ਇਸਤਰੀ ਸਾਹਮਣੇ ਬੈਠੀ ਕੋਈ ਕੰਮ ਕਰ ਰਹੀ ਹੈ। ਜਦ ਭਾਈ ਮਰਦਾਨਾ ਜੀ ਨੂੰ ਵੇਖਿਆ ਤਾਂ ਅੰਦਰ ਆਵਾਜ਼ ਮਾਰ ਲਈ। ਆਵਾਜ਼ ਮਾਰ ਲਈ ਤੇ ਜਲ ਲੈ ਕੇ ਆ ਪਹੁੰਚੀ ਝੱਟ। ਕਹਿਣ ਲੱਗੀ, ਲਓ ਭਾਈ ਜਲ ਛਕੋ, ਕਿਸ ਦੇਸ਼ ਦੇ ਵਿੱਚੋਂ ਆਏ ਹੋ, ਕਿੱਥੋਂ ਆਏ ਹੋ, ਬੜਾ ਨੂਰਾਨੀ ਚਿਹਰਾ ਹੈ ਤੁਹਾਡਾ। ਮਰਦਾਨਾ ਜੀ ਕਹਿਣ ਲੱਗੇ, ਭਾਈ ਅਸੀਂ ਦੂਰ ਪੰਜਾਬ ਦੇਸ਼ ਤੋਂ ਆਏ ਹਾਂ। ਇਹ ਕਹਿੰਦਿਆਂ ਮਰਦਾਨਾ ਜੀ ਨੇ ਜਲ ਛਕਣ ਵਾਸਤੇ ਜਲ ਵਾਲਾ ਪਾਤਰ ਫੜ ਲਿਆ ਤੇ ਜਲ ਫੜਾਉਂਦਿਆਂ ਹੀ ਇਹ ਬੀਬੀ ਨੇ ਰਿੱਧੀਆਂ ਸਿੱਧੀਆਂ ਦੇ ਨਾਲ ਭਾਈ ਮਰਦਾਨਾ ਜੀ ਨੂੰ ਭੇਡੂ ਬਣਾ ਦਿੱਤਾ। ਭੇਡੂ ਬਣਾ ਦਿੱਤਾ ਭਾਈ ਮਰਦਾਨਾ ਜੀ ਨੂੰ ਤੇ ਭਾਈ ਮਰਦਾਨਾ ਜੀ ਨੂੰ ਰੱਸੀ ਦੇ ਨਾਲ ਬੰਨ੍ਹ ਲਿਆ ਤੇ ਆਪ ਜ਼ੋਰ-ਜ਼ੋਰ ਨਾਲ ਹੱਸਣ ਲੱਗਦੀ ਹੈ ਤੇ ਹੱਸਦੀ ਹੱਸਦੀ ਘੜਾ ਚੱਕਦੀ ਹੈ ਤੇ ਪਾਣੀ ਲੈਣ ਲਈ ਚੱਲ ਪੈਂਦੀ ਹੈ ਬਾਹਰ ਵੱਲ। ਤੇ ਇਧਰ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਭਾਈ ਬਾਲਾ ਜੀ ਭਾਈ ਮਰਦਾਨਾ ਜੀ ਨੂੰ ਉਡੀਕ ਰਹੇ ਨੇ।
ਜਦ ਬਹੁਤਾ ਸਮਾਂ ਹੋ ਗਿਆ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਬਾਲਿਆ, ਵੇਖ ਭਾਈ ਮਰਦਾਨਾ ਆਇਆ ਨਹੀਂ ਹਜੇ। ਤੇ ਭਾਈ ਬਾਲਾ ਜੀ ਕਹਿਣ ਲੱਗੇ, ਹਾਂ ਸਤਿਗੁਰੂ ਪਾਤਸ਼ਾਹ, ਦੇਰ ਤਾਂ ਬਹੁਤੀ ਹੋ ਗਈ ਹੈ, ਕੁਝ ਚਿਰ ਹੋਰ ਉਡੀਕ ਕਰਦੇ ਹਾਂ ਤੇ ਫਿਰ ਵੇਖ ਆਉਂਦੇ ਹਾਂ ਨਗਰ ਦੇ ਵਿੱਚ ਜਾ ਕੇ। ਕੁਝ ਚਿਰ ਉਡੀਕਣ ਉਪਰੰਤ ਸਤਿਗੁਰੂ ਮਹਾਰਾਜ ਤੇ ਭਾਈ ਬਾਲਾ ਜੀ ਨਗਰ ਦੇ ਵਿੱਚ ਚਲੇ ਜਾਂਦੇ ਨੇ ਭਾਈ ਮਰਦਾਨੇ ਨੂੰ ਲੈਣ ਵਾਸਤੇ। ਤੇ ਜਦ ਪਹਿਲੇ ਘਰ ਦੇ ਵਿੱਚ ਆਵਾਜ਼ ਮਾਰਨਾ ਕੀਤੀ, ਭਾਈ ਇੱਥੇ ਸਾਡਾ ਸੇਵਾਦਾਰ ਆਇਆ ਹੈ ਭਾਈ ਜਲ ਛਕਣ ਵਾਸਤੇ। ਭਾਈ ਮਰਦਾਨਾ ਜੀ ਭੇਡੂ ਦੇ ਰੂਪ ਵਿੱਚ ਸਾਹਮਣੇ ਬੰਨ੍ਹੇ ਪਏ ਨੇ ਰੱਸੀ ਦੇ ਨਾਲ। ਤੇ ਜਦ ਆਵਾਜ਼ ਮਾਰਨਾ ਕੀਤੀ ਤੇ ਇਤਨੇ ਨੂੰ ਉਹ ਇਸਤਰੀ ਵੀ ਪਾਣੀ ਲੈ ਕੇ ਵਾਪਸ ਆ ਜਾਂਦੀ ਹੈ, ਘੜਾ ਸਿਰ ਦੇ ਉੱਤੇ ਚੱਕਿਆ ਹੋਇਆ ਹੈ। ਤੇ ਸਤਿਗੁਰੂ ਮਹਾਰਾਜ ਪੁੱਛਣ ਲੱਗੇ, ਭਾਈ ਬੀਬਾ, ਸਾਡਾ ਸੇਵਾਦਾਰ ਆਇਆ ਸੀ ਜਲ ਛਕਣ ਵਾਸਤੇ। ਤੇ ਇਹ ਬੀਬੀ ਕਹਿਣ ਲੱਗੀ, ਨਹੀਂ ਬਾਬਾ ਜੀ, ਮਹਾਂਪੁਰਸ਼ੋ, ਇੱਥੇ ਕੋਈ ਨਹੀਂ ਆਇਆ ਜਲ ਛਕਣ ਵਾਸਤੇ। ਤੇ ਭਾਈ ਮਰਦਾਨਾ ਜੀ ਸੁਣੀ ਜਾ ਰਹੇ ਨੇ ਬੰਨ੍ਹੇ ਹੋਏ ਰੱਸੀ ਦੇ ਨਾਲ, ਤੇ ਮਨ ਦੇ ਵਿੱਚ ਸੋਚੀ ਜਾ ਰਹੇ ਨੇ ਕਿਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਵਾਪਸ ਨਾ ਮੁੜ ਜਾਣ। ਬੋਲਣ ਦੀ ਕੋਸ਼ਿਸ਼ ਕਰਦੇ ਨੇ, ਆਵਾਜ਼ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਕੰਠ ਦੇ ਵਿੱਚੋਂ ਆਵਾਜ਼ ਨਹੀਂ ਨਿਕਲ ਰਹੀ ਤੇ ਉਛਲ ਰਹੇ ਨੇ, ਰੱਸੀ ਤੁੜਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਵਸ ਨਹੀਂ ਜਾਂਦਾ। ਤੇ ਇਹ ਇਸਤਰੀ ਅੱਗੋਂ ਕਹਿ ਰਹੀ ਹੈ ਕਿ ਤੁਹਾਡਾ ਸੇਵਾਦਾਰ ਇੱਥੇ ਜਲ ਛਕਣ ਵਾਸਤੇ ਨਹੀਂ ਆਇਆ। ਤੇ ਸਤਿਗੁਰੂ ਮਹਾਰਾਜ ਘਰ ਦੇ ਅੰਦਰ ਆ ਜਾਂਦੇ ਨੇ। ਦੇਖਿਆ ਇੱਧਰ ਉੱਧਰ ਤੇ ਸਾਹਮਣੇ ਭਾਈ ਮਰਦਾਨਾ ਜੀ ਭੇਡੂ ਦੇ ਰੂਪ ਦੇ ਵਿੱਚ ਰੱਸੀ ਦੇ ਨਾਲ ਬੰਨ੍ਹੇ ਹੋਏ ਨੇ। ਤੇ ਸਤਿਗੁਰੂ ਮਹਾਰਾਜ ਉੱਚੀ ਆਵਾਜ਼ ਮਾਰਦੇ ਨੇ, ਉੱਠ ਭਾਈ ਮਰਦਾਨਿਆ, ਬੋਲ ਵਾਹਿਗੁਰੂ। ਤੇ ਭਾਈ ਮਰਦਾਨਾ ਜੀ ਸਰਵਣ ਕਰਦੇ ਨੇ ਸਤਿਗੁਰੂ ਮਹਾਰਾਜ ਦੀ ਆਵਾਜ਼ ਤੇ ਮਨ ਅੰਦਰ ਹੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਨੇ ਤੇ ਇਸ ਜਾਦੂਗਰਨੀ ਦਾ ਮੰਤਰ ਟੁੱਟ ਜਾਂਦਾ ਹੈ। ਭਾਈ ਮਰਦਾਨਾ ਜੀ ਠੀਕ ਹੋ ਜਾਂਦੇ ਨੇ ਤੇ ਸਤਿਗੁਰੂ ਮਹਾਰਾਜ ਦੇ ਕੋਲ ਆ ਖਲੋਂਦੇ ਨੇ। ਤੇ ਵੇਖ ਕੇ ਜਾਦੂਗਰਨੀ ਇਹ ਇਸਤਰੀ ਬੜੀ ਸ਼ਰਮਿੰਦਾ ਹੋਈ ਤੇ ਆਪਣੀ ਰਿੱਧੀਆਂ ਸਿੱਧੀਆਂ ਸਤਿਗੁਰੂ ਮਹਾਰਾਜ ਤੇ ਕਰਨ ਲੱਗੀ। ਪਰ ਸਤਿਗੁਰੂ ਮਹਾਰਾਜ ਤੇ ਉਸ ਦੇ ਜਾਦੂ ਦਾ ਕੋਈ ਅਸਰ ਨਾ ਹੋਇਆ ਤੇ ਪਾਤਸ਼ਾਹ ਮਰਦਾਨੇ ਨੂੰ ਨਾਲ ਲੈ ਕੇ ਚੱਲ ਪੈਂਦੇ ਨੇ ਬਾਹਰ ਵੱਲ ਨੂੰ।
ਜਦ ਸਤਿਗੁਰੂ ਮਹਾਰਾਜ ਭਾਈ ਮਰਦਾਨਾ ਜੀ ਤੇ ਬਾਲਾ ਜੀ ਚਲੇ ਜਾਂਦੇ ਨੇ ਤੇ ਇਹ ਇਸਤਰੀ ਆਪਣੇ ਪਾਣੀ ਵਾਲਾ ਘੜਾ ਉਤਾਰ ਕੇ ਰੱਖਣ ਲੱਗਦੀ ਹੈ ਤੇ ਕੀ ਵੇਖਿਆ, ਉਹ ਘੜਾ ਸਿਰ ਦੇ ਨਾਲ ਹੀ ਚਿਪਕ ਗਿਆ ਹੈ। ਬੜੀ ਕੋਸ਼ਿਸ਼ ਕੀਤੀ ਪਰ ਘੜਾ ਨਾ ਉਤਰਿਆ। ਬੜੇ ਜਾਦੂ ਕੀਤੇ, ਬੜੇ ਟੂਣੇ ਕੀਤੇ, ਰਿੱਧੀਆਂ ਸਿੱਧੀਆਂ ਦੇ ਨਾਲ ਉਹ ਘੜਾ ਨਾ ਉਤਰ ਸਕਿਆ। ਇਤਨੇ ਨੂੰ ਨਗਰ ਦੇ ਵਿੱਚ ਰਾਣੀ ਜਾਦੂਗਰਨੀ ਹੈ, ਉਸ ਦੇ ਕੋਲ ਜਾ ਗੱਲ ਪਹੁੰਚਦੀ ਹੈ ਕਿ ਕੋਈ ਮਹਾਂਪੁਰਸ਼ ਆਏ ਨੇ ਜਿਨ੍ਹਾਂ ਨੇ ਆਪਣੇ ਨਗਰ ਦੀ ਜਾਦੂਗਰਨੀ ਦਾ ਜਾਦੂ ਤੋੜ ਦਿੱਤਾ ਹੈ। ਤੇ ਉਹ ਜੋ ਰਾਣੀ ਜਾਦੂਗਰਨੀ ਹੈ ਬੜੀ ਕ੍ਰੋਧਵਾਨ ਹੁੰਦੀ ਹੈ, ਕਹਿਣ ਲੱਗੀ, ਮੇਰੇ ਤੋਂ ਵੱਡਾ ਜਾਦੂਗਰ ਕੌਣ ਹੈ? ਮੈਂ Noor Shah ਹਾਂ। Noor Shah ਮੇਰੇ ਤੋਂ ਵੱਡਾ ਜਾਦੂਗਰ ਕੋਈ ਨਹੀਂ ਹੋ ਸਕਦਾ, ਮੇਰੇ ਤੋਂ ਵੱਡਾ ਕੋਈ ਕਾਲਾ ਜਾਦੂ ਨਹੀਂ ਕਰ ਸਕਦਾ। ਤੇ ਆਪਣੀਆਂ ਚੇਲੀਆਂ ਨੂੰ ਭੇਜਦੀ ਹੈ, ਜਾਓ ਜਾ ਕੇ ਵੇਖੋ। ਜਾ ਕੇ ਵੇਖਿਆ ਤਾਂ ਉਸ ਇਸਤਰੀ ਦੇ ਸਿਰ ਦੇ ਉੱਤੇ ਘੜਾ ਚਿਪਕਿਆ ਹੋਇਆ ਹੈ। ਬੜੀਆਂ ਕੋਸ਼ਿਸ਼ਾਂ ਕਰ ਰਹੀ ਹੈ ਪਰ ਘੜਾ ਨਹੀਂ ਲਹਿੰਦਾ। ਇਹਨਾਂ ਸਾਰੀਆਂ ਜੋ ਸੇਵਾਦਾਰਨੀਆਂ ਆਈਆਂ ਨੇ Noor Shah ਦੀਆਂ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਘੜਾ ਨਾ ਉਤਾਰ ਸਕੀਆਂ। ਜਾਂਦੀਆਂ ਨੇ ਵਾਪਸ Noor Shah ਦੇ ਕੋਲ, ਆਖਦੀਆਂ ਨੇ ਕਿ ਜੋ ਇਸਤਰੀ ਹੈ ਉਸ ਦੇ ਉੱਪਰ ਸਿਰ ਦੇ ਉੱਪਰ ਘੜਾ ਚਿਪਕਿਆ ਹੋਇਆ ਹੈ ਜੋ ਨਹੀਂ ਲਹਿ ਰਿਹਾ, ਬੜੀ ਪਰੇਸ਼ਾਨ ਹੈ। ਉਸ ਮਹਾਂਪੁਰਸ਼ ਨੇ ਕੋਈ ਜਾਦੂ ਐਸਾ ਕੀਤਾ ਹੈ ਜਿਸ ਦਾ ਤੋੜ ਸਾਡੇ ਕੋਲ ਨਹੀਂ ਹੈ। Noor Shah ਝੱਟ ਉੱਠਦੀ ਹੈ ਤੇ ਜਾ ਕੇ ਵੇਖਦੀ ਹੈ ਕਿ ਘੜਾ ਉਸੇ ਤਰ੍ਹਾਂ ਸਿਰ ਦੇ ਉੱਤੇ ਕਾਇਮ ਹੈ ਤੇ ਉਹ ਇਸਤਰੀ ਭਾਰ ਦੇ ਨਾਲ ਵਿਆਕੁਲ ਹੋਈ ਬੈਠੀ ਹੈ, ਘੜਾ ਲਹਿ ਨਹੀਂ ਰਿਹਾ ਹੈ। ਤੇ Noor Shah ਨੇ ਬੜੇ ਜਾਦੂ ਕੀਤੇ, ਬੜੇ ਟੂਣੇ ਕੀਤੇ, ਰਿੱਧੀਆਂ ਸਿੱਧੀਆਂ ਦੇ ਨਾਲ ਉਹ ਵੀ ਘੜਾ ਨਹੀਂ ਉਤਾਰ ਸਕੀ। ਅਖੀਰ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚ ਜਾਂਦੀ ਹੈ Noor Shah ਤੇ ਬੇਨਤੀ ਕਰਦੀ ਹੈ, ਸਤਿਗੁਰੂ ਮਹਾਰਾਜ, ਇਹ ਮਹਾਂਪੁਰਸ਼ੋ, ਸਾਡੇ ਤੋਂ ਭੁੱਲ ਹੋ ਗਈ। ਅਸੀਂ ਆਪਣੇ ਜਾਦੂ ਦੇ ਅਹੰਕਾਰ ਦੇ ਵਿੱਚ ਸਾਰਿਆਂ ਨੂੰ ਬੜਾ ਪਰੇਸ਼ਾਨ ਕਰਦੀਆਂ ਸਾਂ। ਇਸੇ ਤਰ੍ਹਾਂ ਕੋਈ ਵੀ ਆਇਆ ਗਿਆ ਘਰ ਵਿੱਚ ਆ ਜਾਣਾ ਤੇ ਅਸੀਂ ਉਹਨੂੰ ਇਸੇ ਤਰ੍ਹਾਂ ਪਰੇਸ਼ਾਨ ਕਰਨਾ। ਆਪਣੇ ਜਾਦੂ ਦੇ ਅਹੰਕਾਰ ਦੇ ਵਿੱਚ ਆਪਣੇ ਜਾਦੂ ਨੂੰ ਸਭ ਤੋਂ ਵੱਡਾ ਸਮਝਦੀਆਂ ਸਾਂ, ਪਰ ਆਪ ਜੀਆਂ ਨੇ ਜੋ ਮੰਤਰ ਫੂਕਿਆ ਹੈ ਉਹ ਸਾਰਿਆਂ ਤੋਂ ਵੱਡਾ ਮੰਤਰ ਹੈ। ਉਸ ਮੰਤਰ ਦੇ ਅੱਗੇ ਸਾਡੇ ਸਾਰੇ ਜਾਦੂ ਮੰਤਰ ਫੇਲ ਨੇ।
ਸਾਡਾ ਕੋਈ ਜਾਦੂ ਮੰਤਰ ਕੰਮ ਨਹੀਂ ਕਰ ਰਿਹਾ, ਆਪ ਸਮਰੱਥ ਹੋ, ਰਿੱਧੀਆਂ ਸਿੱਧੀਆਂ ਦੇ ਮਾਲਕ ਹੋ। ਹੇ ਮਹਾਂਪੁਰਸ਼ੋ, ਆਪ ਕਿਰਪਾ ਕਰੋ, ਆਪਣੇ ਜਾਦੂ ਨੂੰ ਵਾਪਸ ਲੈ ਲਵੋ ਤੇ ਇਹ ਘੜਾ ਉਤਾਰ ਦੇਵੋ। ਅਸੀਂ ਅੱਗੇ ਤੋਂ ਕਿਸੇ ਸੰਤ ਮਹਾਂਪੁਰਸ਼ ਨੂੰ ਪਰੇਸ਼ਾਨ ਨਹੀਂ ਕਰਾਂਗੀਆਂ। Noor Shah ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੀ ਬੇਨਤੀਆਂ ਕਰ ਰਹੀ ਹੈ ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ, Noor Shah ਭਾਈ, ਆਪਣੀਆਂ ਰਿੱਧੀਆਂ ਸਿੱਧੀਆਂ ਭਲੇ ਕੰਮਾਂ ਲਈ ਲਾ ਸਕਦੇ ਹਾਂ, ਨਾ ਕਿ ਕਿਸੇ ਨੂੰ ਪਰੇਸ਼ਾਨ ਕਰਨ ਵਾਸਤੇ। ਭਾਈ, ਤੁਸੀਂ ਆਏ ਗਏ ਨੂੰ ਹਰ ਇੱਕ ਨੂੰ ਪਰੇਸ਼ਾਨ ਕਰਦੇ ਹੋ, ਇਹ ਚੰਗੀ ਗੱਲ ਨਹੀਂ। ਸਭ ਤੋਂ ਵੱਡਾ ਮੰਤਰ ਵਾਹਿਗੁਰੂ ਮੰਤਰ ਹੈ ਭਾਈ, ਜਾਂ ਤਿੰਨ ਵਾਰ ਵਾਹਿਗੁਰੂ ਵਾਹਿਗੁਰੂ ਕਹਿ ਕੇ ਘੜਾ ਉਤਾਰ ਲੈ ਤੇ ਉਤਰ ਜਾਵੇਗਾ ਭਾਈ। Noor Shah ਨੇ ਤਿੰਨ ਵਾਰ ਵਾਹਿਗੁਰੂ ਵਾਹਿਗੁਰੂ ਦਾ ਜਾਪ ਕੀਤਾ ਤੇ ਘੜਾ ਸਹਿਜੇ ਹੀ ਉਤਾਰ ਕੇ ਥੱਲੇ ਰੱਖ ਦਿੱਤਾ ਤੇ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਕੇ ਕਹਿਣ ਲੱਗੀ, ਸਤਿਗੁਰੂ ਮਹਾਰਾਜ, ਅੱਜ ਤੋਂ ਬਾਅਦ ਅਸੀਂ ਇਹ ਜਾਦੂ ਟੂਣੇ ਦੇ ਰਸਤੇ ਤੇ ਨਹੀਂ ਚੱਲਣਾ। ਸਭ ਤੋਂ ਵੱਡਾ ਮੰਤਰ ਵਾਹਿਗੁਰੂ ਮੰਤਰ ਦਾ ਜਾਪ ਕਰਨਾ ਹੈ। ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੀ ਖਿਮਾ ਮੰਗ ਰਹੀ ਹੈ, ਆਪ ਜੀ ਖਿਮਾ ਕਰ ਦੇਵੋ ਪਾਤਸ਼ਾਹ, ਅਸੀਂ ਭੁੱਲਣ ਹਾਰੇ ਜੀਵ ਹਾਂ, ਸਾਡੀਆਂ ਗਲਤੀਆਂ ਸਾਡੀਆਂ ਭੁੱਲਾਂ ਖਿਮਾ ਕਰ ਦੇਵੋ। ਆਪਣੀਆਂ ਭੁੱਲਾਂ ਬਖਸ਼ਾ ਰਹੀ ਹੈ Noor Shah ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੀ ਤੇ ਸਤਿਗੁਰੂ ਮਹਾਰਾਜ ਨੇ ਵਾਹਿਗੁਰੂ ਮੰਤਰ ਦਾ ਉਪਦੇਸ਼ Noor Shah ਨੂੰ ਦਿੱਤਾ। ਅੱਜ Noor Shah ਸਤਿਗੁਰੂ ਮਹਾਰਾਜ ਤੋਂ ਕਿਰਪਾ ਬਖਸ਼ਿਸ਼ ਲੈ ਕੇ ਬੜੀ ਪ੍ਰਸੰਨ ਹੈ।